ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਮੌਜੂਦ ਹਾਂ ਜ਼ਿਲ੍ਹਾ ਸਰਸਾ, ਤਹਿਸੀਲ ਡੱਬਵਾਲੀ ਦੇ ਪਿੰਡ ਜੰਡਵਾਲਾ ਬਿਸ਼ਨੋਈਆਂ ਵਿੱਚ। ਪਿੰਡ ਜੰਡਵਾਲਾ ਬਿਸ਼ਨੋਈਆਂ ਤੇ ਜੰਡਵਾਲਾ ਜੱਟਾਂ, ਇਹ ਦੋ ਵੱਖੋ ਵੱਖ ਪਿੰਡ ਨੇ। ਜਿਹੜੀ ਵੀਡੀਓ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਪਿੰਡ ਜੰਡਵਾਲਾ ਬਿਸ਼ਨੋਈਆਂ ਦੀ ਕਰ ਰਹੇ ਹਾਂ। ਦੋਸਤੋ, ਇਸ ਪਿੰਡ ਦੇ ਵਿੱਚ ਤੁਹਾਨੂੰ ਅੱਜ ਤਕਰੀਬਨ 100 ਕੁ ਸਾਲ ਪੁਰਾਣਾ ਬਹੁਤ ਖੂਬਸੂਰਤ ਘਰ ਦਿਖਾ ਰਹੇ ਹਾਂ। ਇਹ ਘਰ ਦਾ ਇਸ ਦਾ ਫਰੰਟ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਹੁਤ ਖੂਬਸੂਰਤ ਘਰ ਆ। ਇਹ ਘਰ ਸ਼੍ਰੀ ਗੰਗਾ ਬਿਸ਼ਨ ਜੀ ਨੇ ਤਕਰੀਬਨ 1930-40 ਦੇ ਵਿੱਚ ਬਣਵਾਇਆ। ਤਕਰੀਬਨ ਦੱਸਦੇ ਆ ਕਿ ਕੁਛ ਪੋਰਸ਼ਨ ਇਸ ਦਾ 1930 ਦੇ ਵਿੱਚ ਬਣਿਆ, ਕੁਛ 1940 ਦੇ ਵਿੱਚ ਬਣਿਆ। ਕਾਫੀ ਸਮੇਂ ਦੇ ਵਿੱਚ ਜਿਹੜਾ ਇਹ ਸਾਰਾ ਘਰ ਤਿਆਰ ਹੋਇਆ। ਦੋਸਤੋ, ਇਹ ਘਰ ਦੇ ਵਿੱਚ ਅੱਜ ਹਰ ਇੱਕ ਇੱਕ ਚੀਜ਼ ਹੈ ਜਿਹੜੀ ਉਹ ਪੁਰਾਣੀ ਦੇਖਣ ਨੂੰ ਮਿਲਦੀ ਆ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਇਸ ਘਰ ਦੀਆਂ ਜਿਹੜੀਆਂ ਛੱਤਾਂ ਦੇਖ ਰਹੇ ਹੋ, ਇਹ ਮੇਨ ਦਰਵਾਜ਼ਾ ਹੈ, ਦਰਵਾਜ਼ੇ ਦੀਆਂ ਛੱਤਾਂ ਨੇ। ਉਸੇ ਤਰ੍ਹਾਂ ਪੁਰਾਣੀਆਂ ਛੱਤਾਂ ਨੇ, ਸ਼ਤੀਰ ਤੇ ਬਾਲੇ ਇਹਨਾਂ ਛੱਤਾਂ ਦੇ ਉੱਪਰ ਨੇ। ਦੋਸਤੋ, ਇਸ ਦੇ ਵਿੱਚ ਕੁਝ ਜਿਹੜੀਆਂ ਕੰਧਾਂ ਨੇ ਉਹ ਕੱਚੀਆਂ ਤੇ ਕੁਝ ਕੰਧਾਂ ਜਿਹੜੀਆਂ ਉਹ ਪੱਕੀਆਂ ਦੇਖਣ ਨੂੰ ਮਿਲਦੀਆਂ ਨੇ। ਇਹ ਮੇਨ ਦਰਵਾਜ਼ਾ ਤੇ ਦਰਵਾਜ਼ੇ ਤੋਂ ਹੁਣ ਆਪਾਂ ਅੱਗੇ ਐਂਟਰ ਕੀਤਾ ਜਿਹੜਾ ਇਸ ਘਰ ਦਾ ਮੇਨ ਪੋਰਸ਼ਨ ਆ। ਇਹ ਉਸ ਦਾ ਫਰੰਟ ਤੁਸੀਂ ਦੇਖ ਰਹੇ ਹੋ। ਫਰੰਟ ਦੇ ਉੱਪਰ ਵੀ ਜਿਹੜਾ ਮੇਨ ਐਂਟਰੀ ਵਾਲਾ ਦਰਵਾਜ਼ਾ, ਉਹ ਬੜਾ ਖੂਬਸੂਰਤ ਉਸ ਦਾ ਡਿਜ਼ਾਈਨ ਆ। ਇਹ ਉੱਪਰਲੇ ਪਾਸੇ ਚੁਬਾਰਾ ਬਣਿਆ ਹੋਇਆ। ਦੋਸਤੋ, ਇਹ ਤੁਹਾਨੂੰ ਆਪਾਂ ਅੰਦਰਲੇ ਪਾਸੇ ਤੋਂ ਵੀ ਦਿਖਾਵਾਂਗੇ। ਇਹ ਇਸ ਦਾ ਜਿਹੜਾ ਫਰੰਟ ਤੁਸੀਂ ਦੇਖ ਰਹੇ ਹੋ। ਸ਼੍ਰੀ ਗੰਗਾ ਬਿਸ਼ਨ ਜੀ ਇਸ ਪਿੰਡ ਦੇ ਪਹਿਲਾਂ ਸਰਪੰਚ ਵੀ ਰਹਿ ਚੁੱਕੇ ਨੇ ਤੇ ਬਹੁਤ ਨੇਕ ਇਨਸਾਨ ਨੇ। ਪਿੰਡ ਵਾਲੇ ਦੱਸਦੇ ਨੇ ਕਿ ਉਹਨਾਂ ਦੀ ਜਿਹੜੀ ਆਪਣੇ ਪਿੰਡ ਦੇ ਪ੍ਰਤੀ ਸੋਚ ਬੜੀ ਚੰਗੀ ਤੇ ਨਿਰਾਲੀ ਸੀ। ਸ਼੍ਰੀ ਗੰਗਾ ਬਿਸ਼ਨ ਜੀ ਨੇ 1952 ਈਸਵੀ ਦੇ ਵਿੱਚ ਸਪੈਸ਼ਲ ਇੱਕ ਜੀਪ ਦਾ ਅਰੇਂਜਮੈਂਟ ਕਰਵਾਇਆ ਸੀ ਤਾਂ ਕਿ ਜਿਹੜੇ ਪਿੰਡ ਦੀਆਂ ਕੁੜੀਆਂ ਨੇ ਉਹ ਚੰਗੀ ਵਿੱਦਿਆ, ਚੰਗੀ ਪੜ੍ਹਾਈ ਹਾਸਲ ਕਰ ਸਕਣ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਆਵਾਜਾਈ ਦੇ ਜ਼ਿਆਦਾ ਸਾਧਨ ਨਾ ਹੋਣ ਕਰਕੇ ਕੁੜੀਆਂ ਨੂੰ ਜਾਣਾ ਮੁਸ਼ਕਲ ਸੀ। ਤਾਂ ਸਵਾਮੀ ਕੇਸ਼ਵਾਨੰਦ ਸਕੂਲ ਆ ਜਿਹੜਾ ਸੰਗਰੀਏ ਦੇ ਵਿੱਚ, ਉਸ ਦੇ ਵਾਸਤੇ ਵੀ ਉਹ ਲਗਾਤਾਰ ਚੰਦਾ ਦਿੰਦੇ ਸੀ ਉਸ ਨੂੰ ਚਲਾਉਣ ਦੇ ਵਾਸਤੇ, ਤੇ ਕੁੜੀਆਂ ਦੇ ਵਾਸਤੇ ਸਪੈਸ਼ਲ ਉਹਨਾਂ ਨੇ ਜੀਪ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਤਾਂ ਕਿ ਉਹਨਾਂ ਦੇ ਪਿੰਡ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਵੱਧ ਤੋਂ ਵੱਧ ਐਜੂਕੇਸ਼ਨ ਹਾਸਲ ਕਰ ਸਕਣ। ਹੁਣ ਦੋਸਤੋ, ਆਪਾਂ ਇਸ ਘਰ ਦਾ ਜਿਹੜਾ ਮੇਨ ਪੋਰਸ਼ਨ ਆ ਉਸ ਦੇ ਅੰਦਰ ਐਂਟਰੀ ਕੀਤੀ ਆ। ਇਹ ਸਾਰੇ ਪਾਸਿਆਂ ਤੋਂ ਦੇਖਾਂਗੇ ਤਾਂ ਇਸ ਦਾ ਤਕਰੀਬਨ ਡਿਜ਼ਾਈਨ ਇੱਕੋ ਜਿਹਾ ਦੇਖਣ ਨੂੰ ਮਿਲਦਾ। ਇਹ ਬਿਲਕੁਲ ਇਸ ਦੇ ਜਦੋਂ ਦਰਵਾਜ਼ੇ ਤੋਂ ਆਪਾਂ ਐਂਟਰ ਕਰਦੇ ਹਾਂ ਤਾਂ ਇਸ ਦਾ ਜਿਹੜਾ ਫਰੰਟ ਆ, ਹੁਣ ਬੇਸ਼ੱਕ ਪਰਿਵਾਰ ਇੱਥੇ ਰਹਿੰਦਾ ਨਹੀਂ ਹੈ, ਜਿਸ ਤਰ੍ਹਾਂ ਪਰਿਵਾਰ ਹਿਸਾਰ ਜਾਂ ਮੰਡੀ ਡੱਬਵਾਲੀ ਦੇ ਵਿੱਚ ਰਹਿ ਰਿਹਾ, ਤਾਂ ਇਹ ਜਿਹੜਾ ਪੁਰਾਣਾ ਘਰ ਆ ਇਹ ਸਾਂਭਿਆ ਹੋਇਆ। ਜਿਸ ਤਰ੍ਹਾਂ ਕਹਿੰਦੇ ਆ ਕਿ ਜਦੋਂ ਘਰਾਂ ਦੇ ਵਿੱਚ ਵਸਣ ਵਾਲੇ ਉਹਨਾਂ ਘਰਾਂ ਨੂੰ ਛੱਡ ਜਾਂਦੇ ਨੇ ਤਾਂ ਹੌਲੀ ਹੌਲੀ ਕਰਕੇ ਜਿਹੜੇ ਮਕਾਨ ਨੇ, ਘਰ ਨੇ, ਉਹ ਖੰਡਰ ਹੋਣੇ ਸ਼ੁਰੂ ਹੋ ਜਾਂਦੇ ਆ। ਉਸੇ ਤਰ੍ਹਾਂ ਜਿਹੜਾ ਇਹ ਘਰ ਆ, ਇਸ ਦੀ ਵੀ ਥੋੜ੍ਹੀ ਹਾਲਤ ਜਿਹੜੀ ਉਹ ਖਰਾਬ ਹੋ ਚੁੱਕੀ ਆ, ਪਰ ਇਸ ਘਰ ਦੀ ਜਿਹੜੀ ਬਣਾਵਟ ਆ, ਜਿਹੜਾ ਇਸ ਦਾ ਡਿਜ਼ਾਈਨ ਆ ਦੋਸਤੋ, ਉਹ ਬਹੁਤ ਖੂਬਸੂਰਤ ਆ। ਜਿਸ ਤਰ੍ਹਾਂ ਇਹ ਅੱਗੇ ਵਰਾਂਡੇ ਬਣੇ ਹੋਏ ਆ, ਪਿਛਲੇ ਪਾਸੇ ਇਹਨਾਂ ਦੇ ਕਮਰੇ ਆ, ਇਸ ਤੇ ਜਿਹੜਾ ਪਹਿਲਾਂ ਦਾ ਕੀਤਾ ਹੋਇਆ ਰੰਗ ਰੋਗਨ ਆ, ਉੱਪਰ ਲੱਗੀਆਂ ਹੋਈਆਂ ਜਾਲੀਆਂ, ਹਰੇਕ ਚੀਜ਼ ਦੀ ਇੱਕ ਵੱਖਰੀ ਖੂਬਸੂਰਤੀ ਆ। ਜੇਕਰ ਅੱਜ ਇਸ ਘਰ ਨੂੰ ਪੇਂਟ ਵਗੈਰਾ ਕਰਕੇ ਤਿਆਰ ਕੀਤਾ ਜਾਵੇ ਤਾਂ ਇਹ ਨਵੀਆਂ ਵੱਡੀਆਂ ਵੱਡੀਆਂ ਕੋਠੀਆਂ ਨੂੰ ਮਾਤ ਪਾਉਂਦਾ ਹੈ। ਇਹ ਸਾਰੇ ਪਾਸੇ ਤੋਂ ਜਿਸ ਤਰ੍ਹਾਂ ਦੋਸਤੋ ਤੁਹਾਨੂੰ ਦੱਸਿਆ ਸੀ ਕਿ ਪਹਿਲਾਂ ਜਿਹੜੇ ਘਰ ਲੋਕ ਇਸੇ ਤਰ੍ਹਾਂ ਦੇ ਬੰਦ ਬਣਾਉਂਦੇ ਸੀ, ਮੇਨ ਜਿਹੜਾ ਇੱਕ ਗੇਟ ਤੋਂ ਐਂਟਰੀ ਹੁੰਦੀ ਸੀ, ਉਸੇ ਤਰ੍ਹਾਂ ਇਸ ਘਰ ਦੀ ਵੀ ਜਿਹੜੀ ਇੱਕ ਮੇਨ ਗੇਟ ਦੀ ਐਂਟਰੀ ਆ। ਇਹ ਬਾਹਰਲੇ ਪਾਸੇ ਤੋਂ ਤੁਸੀਂ ਚੁਬਾਰਾ ਇਸ ਘਰ ਦਾ ਦੇਖ ਰਹੇ ਹੋ। ਦੋਸਤੋ, ਇਹ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ ਕਿ ਇਹ 100 ਕੁ ਸਾਲ ਪੁਰਾਣਾ ਤੇ ਪਿੰਡ ਜੰਡਾਂਵਾਲੇ ਦੇ ਵਿੱਚ ਇਹ ਸਭ ਤੋਂ ਪੁਰਾਣਾ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਜਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।